waheguru Sahib ji. Satnam. ਧੰਨ waheguru ਸਾਹਿਬ ਜੀ। ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਈ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ।
ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਦਾਤਾਰ ਜੀਆਂ ਦੀ ਰਹਿਮਤ ਦਾ ਸਦਕਾ ਕੱਲ ਰੋਜ਼ ਆਪ ਜੀਆਂ ਨੇ ਗੁਰਮੁਖਾਂ ਦੀ ਰਸਨਾ ਤੋਂ ਸਤਿਗੁਰਾਂ ਦੀ ਇਲਾਹੀ ਬਾਣੀ ਨੂੰ ਸਰਵਣ ਕੀਤਾ। ਆਓ, ਜਿੱਥੇ ਆਪਾਂ ਪਰਸੋਂ ਰੋਜ਼ ਵਿਚਾਰ ਸੰਕੋਚੇ ਸਨ, ਉੱਥੋਂ ਹੀ ਆਪਾਂ ਵਿਚਾਰਾਂ ਦੀ ਪ੍ਰਾਰੰਭਤਾ ਕਰਾਂਗੇ। ਰਾਗ ਆਸਾ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੀ ਰਸਨਾ ਤੋਂ ਲੜੀਵਾਰ 12ਵਾਂ ਸ਼ਬਦ ਆਪਾਂ ਰਲ ਮਿਲ ਕੇ ਸਾਂਝੇ ਕਰ ਰਹੇ ਸਾਂ। ਇਸ ਸ਼ਬਦ ਦੇ ਸਿਰਲੇਖ ਅੰਦਰ ਮਾਲਕ ਜੀਆਂ ਨੇ ਤਰਸ ਕਰਕੇ ਬਖਸ਼ਿਸ਼ ਕੀਤੀ ਆ ਪੰਜ ਪਦੇ। ਇਸ ਸ਼ਬਦ ਦੇ ਪੰਜ ਬੰਦ ਨੇ, ਦੋ ਇਸ ਸ਼ਬਦ ਦੇ ਰਹਾਉ ਦੇ ਬੰਦ ਨੇ। ਪਹਿਲੇ ਰਹਾਉ ਦੇ ਅੰਦਰ ਆਪਾਂ ਸਵਾਲ ਸਰਵਣ ਕਰ ਚੁੱਕੇ ਆ। ਦੂਸਰੇ ਰਹਾਉ ਦੇ ਬੰਦ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸਵਾਲ ਦਾ ਜਵਾਬ ਬਖਸ਼ਦੇ ਆ। ਸੋ ਰਹਾਉ ਦੇ ਬੰਦ ਅੰਦਰ ਆਪਾਂ ਸਰਵਣ ਕਰਕੇ ਉਸ ਤੋਂ ਉਪਰੰਤ ਇਹ ਸ਼ਬਦ ਦਾ ਪਹਿਲਾ ਬੰਦ ਔਰ ਦੂਸਰਾ ਬੰਦ ਗੁਰਮੁਖੋ ਰਲ ਮਿਲ ਕੇ ਗੁਰੂ ਕੇ ਇਤਿਹਾਸ ਵਿੱਚੋਂ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਯਤਨ ਕੀਤਾ। ਆਓ ਇਸ ਸ਼ਬਦ ਦੇ ਤੀਸਰੇ ਬੰਦ ਦੇ ਅੰਦਰ ਜੋ ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਰਲ ਮਿਲ ਕੇ ਸਾਂਝਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਸਾਰੇ ਜਣੇ ਆਪੋ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਮਨ ਦੀਆਂ ਹਾਜ਼ਰੀਆਂ ਗੁਰੂ ਚਰਨਾਂ ਵਿੱਚ ਲਵਾਈਏ, ਪਿਆਰ ਸਹਿਤ ਆਖੀਏ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ।
ਕਾਪਰ ਪਹਿਰਹਿ ਭੋਗਹਿ ਭੋਗ। ਐ ਜੀਵ ਰੂਪ ਇਸਤਰੀਏ, ਇਸ ਤਨ ਦੀ ਪੱਤ ਢਕਣ ਵਾਸਤੇ ਉਸ ਨਿਰੰਕਾਰ ਪਾਤਸ਼ਾਹ waheguru ਜੀ ਨੇ ਤੈਨੂੰ ਬੇਅੰਤ ਸੁੰਦਰ ਪੋਸ਼ਾਕਾਂ ਬਖਸ਼ੀਆਂ, ਬੜੇ ਸੁੰਦਰ ਕੱਪੜੇ ਤੂੰ ਪਹਿਨਦੀ ਆਂ, ਕੱਪੜਿਆਂ ਨੂੰ ਭੋਗ ਰਹੀ ਆਂ। ਪਰ ਗੁਰਮੁਖੋ, ਹੱਥ ਜੋੜ ਬੇਨਤੀ, ਕੱਪੜਾ ਇਸ ਕਰਕੇ ਤਨ ਤੇ ਪਾਇਆ ਜਾਂਦਾ ਤਾਂ ਜੋ ਆਪਾਂ ਆਪਣੇ ਤਨ ਦਾ ਨਗੇਜ ਢੱਕ ਸਕੀਏ, ਇਸੇ ਕਰਕੇ ਆਪਾਂ ਪਹਿਨਦੇ ਹਾਂ। ਪਰ ਅਜੋਕੇ ਸਮੇਂ ਦੇ ਅੰਦਰ ਜਿਹਨੂੰ ਅਸੀਂ ਮਾਡਰਨ ਆਖਦੇ ਹਾਂ ਵੀ ਅਸੀਂ ਮਾਡਰਨ ਹੋ ਗਏ, ਅੱਜ ਦੇ ਸਮੇਂ ਅੰਦਰ ਕੱਪੜਾ ਇਸ ਕਰਕੇ ਪਹਿਨਿਆ ਜਾਂਦਾ ਵੀ ਤਨ ਦੀ ਨੁਮਾਇਸ਼ ਹੋ ਸਕੇ, ਇਹੋ ਕੁਝ ਚੱਲਦਾ। ਇਸ ਕਰਕੇ ਗੁਰਮਤਿ ਤੋਂ ਉਲਟ ਜਾ ਕੇ ਅਸੀਂ ਉਹਦੀ ਖੁਸ਼ੀ ਨਹੀਂ ਲੈ ਸਕਦੇ। ਸਾਡੇ ਸਤਿਗੁਰਾਂ ਨੇ ਸਾਨੂੰ ਸਾਦਾ ਗੁਰਮੁਖੋ ਪਹਿਨਣ ਨੂੰ ਤੇ ਸਾਦਾ ਛਕਣ ਨੂੰ ਤੇ ਸਾਦਾ ਜੀਵਨ ਜਿਉਣ ਨੂੰ ਕਿਹਾ, ਪਰ ਆਪਾਂ ਨਿਗਾਹ ਮਾਰ ਕੇ ਵੇਖੀਏ ਵੀ ਅਸੀਂ ਕਿਸੇ ਤੋਂ ਪਿੱਛੇ ਨਾ ਰਹਿ ਜਾਈਏ, ਲੋਕ ਇਹ ਨਾ ਕਹਿਣ ਵੀ ਇਹ ਤੇ ਅਨਪੜ੍ਹ ਆ, ਲੋਕ ਇਹ ਨਾ ਕਹਿਣ ਇਹਨੂੰ ਖਾਣ ਦਾ, ਇਹਨੂੰ ਪਹਿਨਣ ਦਾ ਹੀ ਨਹੀਂ ਪਤਾ, ਅਸੀਂ ਵੀ ਅੱਗੇ ਲੰਘਾਂਗੇ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਂਦਾ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਰਹਾਉ। ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਹੇ ਭਾਈ, ਹੋਰ ਪਹਿਨਣ ਖੁਸ਼ੀ ਖੁਆਰ, ਐਸੇ ਪਹਿਰਾਵੇ ਨਾ ਪਹਿਨੋ ਜਿਨ੍ਹਾਂ ਕਰਕੇ ਤੁਹਾਡੀਆਂ ਖੁਸ਼ੀਆਂ ਨੂੰ ਅੱਗ ਲੱਗ ਜੇ, ਖੁਆਰ ਹੋ ਜਾਣ ਤੁਹਾਡੀਆਂ ਖੁਸ਼ੀਆਂ। ਜਿਤ ਪਹਿਨਦਾ, ਜਿਹਨੂੰ ਪਹਿਨਣ ਦੇ ਨਾਲ ਤਨ ਪੀੜੀਐ, ਤਨ ਤੁਹਾਡਾ ਦੁਖੀ ਹੋਈ ਜਾਵੇ, ਬੈਠਾ ਤੁਹਾਡੇ ਤੋਂ ਨਾ ਜਾਂਦਾ ਹੋਵੇ, ਚੱਜ ਨਾਲ ਤੁਰਿਆ ਤੁਹਾਡੇ ਤੋਂ ਨਾ ਜਾਂਦਾ ਹੋਵੇ, ਗੁਰੂ ਚਰਨਾਂ ਵਿੱਚ ਤੁਸੀਂ ਨਾ ਗੁਰਮੁਖੋ ਨਮਸਕਾਰ ਕਰ ਸਕੋ, ਇਹੋ ਜਿਹੇ ਕੱਪੜੇ ਦਾ ਕੀ ਕਰਨਾ? ਮਨ ਮੈਂ ਚੱਲੈ ਵਿਕਾਰ, ਤੁਹਾਡਾ ਪਹਿਰਾਵਾ ਵੇਖ ਕਿਸੇ ਦੇ ਮਨ ਨੂੰ ਵਿਸ਼ੇ ਵਿਕਾਰਾਂ ਦੀ ਅੱਗ ਲੱਗ ਜੇ ਤੇ ਬਾਪੂ ਕਹਿੰਦਾ ਕੀ ਕਰਾਉਣਾ ਇਹੋ ਜਿਹੇ ਪਹਿਰਾਵੇ ਤੋਂ? ਪਹਿਰਾਵਾ ਉਹ ਪਹਿਨੋ ਜਿਹਦੇ ਨਾਲ ਸਾਡੇ ਤਨ ਦੀ ਪੱਤ ਢਕੀ ਰਵੇ, ਸਾਡਾ ਨੰਗੇਜ ਨਾ ਦਿਖੇ। ਪਰ ਹੈਰਾਨੀ ਦੀ ਗੱਲ ਏ, ਕਿ ਜਿਸ ਕਰਮ ਵਾਸਤੇ ਮਾਲਕ ਨੇ ਬਸਤਰ ਬਖਸ਼ਿਆ, ਉਹ ਕਰਮ ਹੀ ਛੱਡ ਦਿੱਤਾ। ਮੈਂ ਨਹੀਂ ਕਹਿੰਦਾ, ਪਹਿਲੀ ਪੰਕਤੀ ਕਹਿ ਰਹੀ ਆ, ਇਹਦੇ ਅੰਤਰੀ ਅਰਥ ਕਹਿ ਰਹੇ ਆ। ਕਾਪਰ ਪਹਿਰਹਿ, ਤੂੰ ਸੋਹਣੇ ਕੱਪੜੇ ਪਹਿਨਦੀ ਆ। ਭੋਗਹਿ ਭੋਗ, ਤੇ ਦੁਨੀਆ ਦੇ ਜਿੰਨੇ ਵੀ ਮਾਲਕ ਜੀਆਂ ਨੇ ਰਸ ਕਸ ਦਿੱਤੇ ਆ ਤੇ ਸਾਰਿਆਂ ਨੂੰ ਜਿੰਦੇ ਤੂੰ ਹੰਢਾਉਂਦੀ ਆ, ਮਾਣ ਰਹੀ ਆ ਤੂੰ ਇਹਨਾਂ ਸਾਰਿਆਂ ਨੂੰ। ਆਚਾਰ ਕਰਹਿ ਸੋਭਾ ਮਹਿ ਲੋਗ। ਆਚਾਰ ਦਾ ਅਰਥ ਇੱਥੇ ਆਚਰਣ ਨਹੀਂ ਕਰਨਾ। ਆਚਾਰ ਦਾ ਅਰਥ ਗੁਰਮੁਖੋ ਇੱਥੇ ਮਿਥੇ ਹੋਏ ਧਾਰਮਿਕ ਕਰਮ ਨੇ। ਐ ਜਿੰਦੇ, ਸੋਹਣੇ ਵਸਤਰ ਪਹਿਨਦੀ ਆ, ਸੋਹਣੇ ਵਸਤਰ ਪਹਿਨ ਕੇ ਸੰਸਾਰ ਦੇ ਜਿੰਨੇ ਵੀ ਮਾਲਕ ਜੀਆਂ ਨੇ ਰਸਕਸ ਬਣਾਏ, ਇਹਨਾਂ ਸਭ ਨੂੰ ਭੋਗਦੀ ਆ। ਤੇ ਫਿਰ ਜਗਤ ਦੇ ਵਿੱਚ ਸੋਭਾ ਖੱਟਣ ਦੇ ਲਈ ਜੋ ਜੋ ਧਰਮ ਕਰਮ ਬਣਾਏ ਗਏ ਆ, ਉਹਨਾਂ ਧਰਮ ਕਰਮਾਂ ਨੂੰ ਵੀ ਤੂੰ ਕਰਦੀ ਆ। ਧਰਮੀ ਵੀ ਆ ਤੇ ਧਰਮ ਤੋਂ ਪੈਰ ਪਿੱਛੇ ਕਰਕੇ ਤੇ ਉਹ ਕਰਮ ਵੀ ਕਰਦੀਆਂ ਜਿਹੜੇ ਧਰਮ ਦੇ ਅਨੁਸਾਰ ਨਹੀਂ ਹਨ, ਉਲਟ ਵੀ ਚੱਲਦੀਆਂ। ਅਗਲੇਰੀ ਪੰਕਤੀ ਅੰਦਰ ਬਖਸ਼ਿਸ਼ ਕਰਦੇ ਆ, ਚੋਆ ਚੰਦਨ ਸੁਗੰਧ ਵਿਸਥਾਰ। ਬੜੇ ਤਰ੍ਹਾਂ ਦੇ ਇਤਰ, ਬੜੇ ਤਰ੍ਹਾਂ ਦੀਆਂ ਸੁਗੰਧੀਆਂ, ਚੰਦਨ ਇਤਿਆਦਿ ਇਹ ਤੂੰ ਵਰਤਦੀ ਆ। ਤੇ ਮਾਲਕ ਨੇ ਬਾਣੀ ਅੰਦਰ ਕਿਤੇ ਨਹੀਂ ਕਿਹਾ ਵੀ ਇਹ ਤੂੰ ਨਹੀਂ ਵਰਤਣੀਆਂ। ਜਿਹ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਇਹ ਵੀ ਤੇ ਨਾਲ ਨਾ ਸੁਗੰਧੀਆਂ ਲਾਈ ਜਾਂਦੇ ਆ, ਪਰ ਪਰਮਗਤ ਦਾ ਪਤਾ ਹੀ ਨਹੀਂ ਆ ਵੀ ਪਾਉਣੀਆਂ ਸੀ। ਬਾਣੀ ਨੇ ਰੋਕਿਆ ਨਹੀਂ, ਲਾ, ਪਰ ਨਾਲ ਨਾਲ ਜਿਹੜਾ ਕਰਮ ਕਰਨਾ ਆ ਉਹ ਵੀ ਤੇ ਧਿਆਨ ਵਿੱਚ ਰੱਖ। ਐ ਜਿੰਦੇ, ਸੋਹਣੇ ਇਤਰ ਚੰਦਨ ਇਤਿਆਦਿ ਦੀਆਂ ਸੁਗੰਧੀਆਂ ਤੇ ਤੂੰ ਵਰਤਦੀ ਆ, ਪਰ ਸੰਗ ਤੇਰਾ ਚੰਗਾ ਨਹੀਂ ਹੈ, ਸਾਥੀ ਤੇਰੇ ਵਧੀਆ ਨਹੀਂ ਹਨ। ਮਹਾਰਾਜ ਕਿਹਨੂੰ ਸਾਥੀ ਬਣਾਇਆ? ਸੰਗੀ ਖੋਟਾ ਕ੍ਰੋਧ ਚੰਡਾਲ। ਪਰ ਜਿਹੜਾ ਤੇਰਾ ਸੰਗੀ ਸਾਥੀ ਆ ਉਹ ਖੋਟਾ, ਭੈੜਾ। ਉਹ ਕੌਣ? ਕ੍ਰੋਧ ਚੰਡਾਲ। ਤੇਰੇ ਅੰਦਰ ਕ੍ਰੋਧ ਦੇ ਭਾਂਬੜ ਬਲਦੇ ਆ, ਹਰ ਕੋਈ ਹੋਏ ਤੇ ਕਦੇ। ਗੁਰਮੁਖੋ, ਕੋਈ ਸਮਾਂ ਸੀ, ਤੁਸੀਂ ਬਜ਼ੁਰਗ ਬੈਠੇ ਹੋ, ਆਪਦੇ ਬਾਬੇ ਦਾਦਿਆਂ ਚੋਂ ਤੇ ਘੂਰ ਮੰਨਣੀ ਮੰਨਣੀ। ਤੇ ਬਜ਼ੁਰਗ ਦੱਸਦੇ ਹੁੰਦੇ ਆ, ਕਹਿੰਦੇ ਜੀ ਸਾਡੀ ਪੱਤੀ ਦਾ ਵੀ ਕੋਈ ਮਿਲ ਗਿਆ ਬਜ਼ੁਰਗ ਤੇ ਅਸੀਂ ਨੀਵੀਂ ਪਾ ਲੰਘ ਜਾਂਦੇ ਸੀ। ਹੁਣ ਆਪਦਿਆਂ ਨੂੰ ਅੱਖਾਂ ਕੱਢਦੇ, ਤੂੰ ਹੁੰਦਾ ਕੌਣ ਆ? ਆਹ ਹਾਲਾਤ ਹੋ ਗਏ ਸਾਡੇ ਅੱਜ। ਕਿਉਂ ਅੰਦਰ ਕ੍ਰੋਧ ਭਰਿਆ ਜਾ ਰਿਹਾ ਜੀ? ਤੇ ਉੱਤੋਂ ਸ਼ਾਬਾਸ਼ ਦੇਣ ਵਾਲੇ ਸੀ ਮਾਈ ਬਾਬਾ ਚੱਕਦੇ ਫੱਟੇ, ਐਂ ਕਿ ਮੈਂ ਤੈਨੂੰ ਕੋਈ ਇਹ ਕਹੂਗਾ, ਲੈ ਸਾਡੇ ਜਵਾਕ ਨੂੰ ਕੋਈ ਹੋਏ ਕਹਿ ਜੇ, ਕੀ ਲੱਗਦਾ ਕੋਈ ਸਾਡਾ ਵੀ? ਉਹ ਗੁਰਮੁਖੋ, ਤੇ ਅੱਜ ਸਾਡੇ ਸਮਾਜ ਦਾ ਰੂਪ ਰੇਖਾ ਤੁਸੀਂ ਦੇਖ ਲਓ ਵੀ ਕੈਸੀ ਹੋ ਗਈ ਆ, ਤੁਹਾਡੇ ਸਾਹਮਣੇ ਆ। ਛੋਟੇ ਛੋਟੇ ਬੱਚੇ ਨਸ਼ਿਆਂ ਦੇ ਆਦੀ। ਕਿਉਂ? ਉਹ ਇਹ ਕਿਵੇਂ ਕਹੂਗਾ? ਕੋਈ ਕਹਿ ਨਹੀਂ ਸਕਦਾ ਸਾਡੇ ਜਵਾਕ ਨੂੰ ਕੋਈ ਘੂਰੂਗਾ। ਗੁਰਮੁਖੋ, ਇਹ ਸਾਡੇ ਅੰਦਰ ਜਿਹੜਾ ਇਹ ਕ੍ਰੋਧ ਆ ਨਾ, ਇਹਦੇ ਕਰਕੇ ਸਾਰੇ ਬਖੇੜੇ ਆ। ਅਸੀਂ ਵੱਡੇ ਆ, ਦੂਜਾ ਸਾਨੂੰ ਕੋਈ ਕਿਵੇਂ ਹੋਏ ਕਹਿ ਦੂਗਾ। ਮਾਈ ਬਾਪ ਬਸ ਤੁਸੀਂ ਪਾਲਤਾ, ਤੁਸੀਂ ਸਾਡੀ ਖਾਤਰ ਕੀ ਕੀਤਾ ਬਈ? ਅੱਜ ਕੱਲ੍ਹ ਇਹ ਸਵਾਲ ਚੱਲਦਾ। ਗੁਰਮੁਖੋ, ਜਿਸ ਨਿਰੰਕਾਰ ਪਾਤਸ਼ਾਹ waheguru ਜੀ ਨੇ ਮਨੁੱਖਾ ਜਨਮ ਦੇ ਦਿੱਤਾ, 84 ਲੱਖ ਦਾ ਸਰਦਾਰ ਬਣਾ ਦਿੱਤਾ, ਤੇ ਤੋਂ ਪਿੱਛੇ ਰਹਿ ਕੀ ਗਿਆ ਵੀ? ਇਸ ਕਰਕੇ ਸਾਵਧਾਨ, ਆਪਣੇ ਅੰਦਰ ਕ੍ਰੋਧ ਨੂੰ ਹਾਵੀ ਨਾ ਹੋਣ ਦਿਓ, ਇਹਨੂੰ ਆਪਣਾ ਸਾਥੀ ਨਾ ਬਣਾਓ। ਤੇ ਬਾਪੂ ਕਬੀਰ ਸਾਹਿਬ ਨੂੰ ਪੜ੍ਹਿਓ, ਆਪਾਂ ਪਿਛਲੇ ਦਿਨੀ ਇਹ ਸ਼ਬਦ ਦੇ ਦਰਸ਼ਨ ਵੀ ਕੀਤੇ ਸੀ। ਸ਼ਬਦ ਆ,
ਕਿਉ ਲੀਜੈ ਗੜ ਬੰਕਾ ਭਾਈ, ਦੋਬਰ ਕੋਟ ਅਰ ਤੇਵਰ ਖਾਈ।
ਜਿੱਥੇ ਮਨ ਵਸਦਾ ਨਾ, ਬੜੀ ਸੁਰੱਖਿਅਤ ਥਾਂ, ਮਨ ਨੂੰ ਕਿਸੇ ਦਾ ਭੈ ਹੀ ਨਹੀਂ ਉੱਥੇ। ਤੇ ਇਹਦਾ ਰਖਵਾਲਾ ਗੁਰਮੁਖ ਬਣਿਆ ਬੈਠਾ ਕ੍ਰੋਧ।
ਕ੍ਰੋਧ ਪ੍ਰਧਾਨ ਮਹਾ ਵੱਡ ਦੁੰਦਰ, ਤਹ ਮਨ ਮਾਵਾਸੀ ਰਾਜਾ।
ਜਿੱਥੇ ਕ੍ਰੋਧ ਦੀ ਪ੍ਰਧਾਨਤਾ ਚੱਲਦੀ ਆ, ਮਨ ਇਹਦੇ ਕੋਲ ਵਸਦਾ। ਤੇ ਜਿਹਦਾ ਚੌਧਰੀ ਦਾ ਗੁਰਮੁਖ ਬਲਵਾਨ ਹੋਵੇ, ਜਿਹਦਾ ਮੁਖੀ ਸੈਨਾਪਤੀ ਇੰਨਾ ਤਗੜਾ ਹੋਵੇ, ਕਾਮ ਕਵਾਰੀ ਦੁੱਖ ਸੁੱਖ ਦਰਬਾਨੀ ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾਵਡ ਦੁੰਦਰ ਤਹਿ ਮਨ ਮਾਵਾਸੀ ਰਾਜਾ। ਦੱਸੋ ਤੁਸੀਂ ਕਿਵੇਂ ਪਹੁੰਚ ਕਰੋਗੇ ਇਸ ਮਨ ਰਾਜੇ ਤੱਕ ਉੱਥੇ? ਪਰ ਇਹਨਾਂ ਸ਼ਬਦਾਂ ਨੂੰ ਤਾਂ ਅਸੀਂ ਛੇੜਨਾ ਹੀ ਨਹੀਂ ਹੈ, ਇਹਨਾਂ ਸ਼ਬਦਾਂ ਨੂੰ ਤਾਂ ਅਸੀਂ ਬਾਣੀ ਚੋਂ ਪੜ੍ਹਨਾ ਹੀ ਨਹੀਂ ਚਾਹੁੰਦੇ। ਕਿਉਂ? ਕਿਤੇ ਹੋਰ ਨਾ ਮਨ ਜਿੱਤਿਆ ਜਾਵੇ।
ਇਸ ਤਨ ਮੈਂ ਮਨ ਕੋ ਖੋਜੋ ਭਾਈ, ਮਨ ਖੋਜਤ ਨੌ ਨਵ ਨਿਧ ਪਾਈ।
ਇਸ ਤਨ ਦੇ ਵਿੱਚ ਭਾਈ ਮਨ ਨੂੰ ਖੋਜੋ, ਮਨ ਕਿੱਥੇ ਆ? ਮਨ ਨੂੰ ਖੋਜ ਲਿਆ, ਅਕਾਲ ਪੁਰਖ waheguru ਜੀ ਦਾ ਨਾਮ, ਨੌ ਨਿਧੀਆਂ 18 ਸਿੱਧੀਆਂ ਪਿੱਛੇ ਪਿੱਛੇ ਤੁਰਨਗੀਆਂ। ਪਰ ਨਹੀਂ ਲੱਭਣਾ, ਟਾਈਮ ਹੀ ਨਹੀਂ, ਵਿਹਲੇ ਹੀ ਨਹੀਂ, ਸਿਰ ਖੁਰਕਣ ਦੀ ਵਿਹਲ ਨਹੀਂ ਮਿਲਦੀ, ਕੀ ਕਰੀਏ? ਗੁਰਮੁਖੋ, ਇਹ ਤੇ ਆਪਾਂ ਨੂੰ ਲੱਭਣਾ ਪੈਣਾ। ਜੇ ਅੰਦਰ ਦਾ ਸਕੂਨ, ਜੇ ਅੰਦਰ ਦਾ ਗੁਰਮੁਖੋ ਸ਼ਾਂਤੀ, ਜੇ ਅੰਦਰ ਦੀ ਸਾਨੂੰ ਨਾ ਐਨ ਗੁਰਮੁਖੋ ਸ਼ੀਤਲਤਾ ਚਾਹੀਦੀ ਆ, ਤੇ ਫਿਰ ਸਾਨੂੰ ਆਪ ਕਾਰਜ ਕਰਨਾ ਪਊ। ਕਿਉਂ? ਇਹ ਕਿਸੇ ਦੇ ਕੀਤਿਆਂ ਨਹੀਂ ਹੋਣਾ, ਇਹ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਸਵਾਰਨਾ ਪਊ ਆਪ। ਬਾਹਰਲੇ ਕਾਰਜ ਕਰਵਾ ਲਾਂਗੇ, ਦਿਹਾੜੀ ਜੋਤਾ ਕਰਵਾ ਲਾਂਗੇ, ਕਿਸੇ ਤੋਂ ਮਜ਼ਦੂਰ ਰੱਖ ਲਾਂਗੇ, ਇੱਥੇ ਤੇ ਆਪ ਹੀ ਤੁਰਨਾ ਪੈਣਾ। ਅੰਦਰ ਨਹੀਂ ਕਿਸੇ ਨੇ ਇਦਾਂ ਤੁਰਨਾ ਸਾਡੇ ਨਾਲ। ਅੰਦਰ ਸਾਨੂੰ ਖੁਦ ਬ ਖੁਦ ਸਾਫ਼ ਕਰਨਾ ਪਊਗਾ। ਫਰੀਦਾ ਆਪ ਸਵਾਰੈ, ਆਪਣਾ ਆਪ ਸਵਾਰਨਾ ਪਊ। ਮੈਂ ਮਿਲਿਆ, ਜਿਸ ਦਿਨ ਤੂੰ ਆਪਣਾ ਆਪ ਸਵਾਰ ਲਿਆ, ਉਸ ਦਿਨ ਖੁਦਾਈ ਨਿਰੰਕਾਰ ਪਾਤਸ਼ਾਹ waheguru ਕਹਿੰਦੇ ਮੈਂ ਮਿਲੂੰ ਤੈਨੂੰ। ਮੈਂ ਮਿਲਿਆ ਸੋ ਕੋਈ, ਤੇ ਜਿਸ ਦਿਨ ਤੈਨੂੰ ਮੈਂ ਮਿਲਿਆ, ਉਸ ਦਿਨ ਨਿਸ਼ਾਨੀ ਇਹ ਆ ਵੀ ਅੰਦਰ ਕੋਈ ਉਥਲ ਪੁਥਲ ਨਹੀਂ ਹੋਊਗੀ, ਅੰਦਰ ਕੋਈ ਕ੍ਰੋਧ, ਅੰਦਰ ਕੋਈ ਕਾਮ, ਅੰਦਰ ਕੋਈ ਹੰਕਾਰ ਸਿਰ ਹੀ ਨਹੀਂ ਚੁੱਕੂਗਾ। ਇਹ ਨਿਸ਼ਾਨੀ ਹੋਊਗੀ ਉਸ ਦਿਨ। ਜੇ ਤੂੰ ਮੇਰਾ ਹੋਏ ਰਹੇ, ਜੇ ਫਰੀਦਾ ਤੂੰ ਮੇਰਾ ਹੋ ਜਾਵੇਂ ਨਾ, ਸਭ ਜਗ ਤੇਰਾ ਹੋਏ, ਤੇ ਫੇਰ ਸਾਰਾ ਸੰਸਾਰ ਹੀ ਤੇਰਾ ਹੋ ਜਾਊਗਾ। ਜਿਹਦੇ ਕੋਲ ਵੀ ਤੂੰ ਬੈਠੇਂਗਾ, ਉਹਨੂੰ ਸਕੂਨ, ਉਹਨੂੰ ਸ਼ਾਂਤੀ, ਉਹਨੂੰ ਅੰਦਰ ਦੀ ਸ਼ੀਤਲਤਾ ਮਿਲੂਗੀ। ਇਹ ਨਿਸ਼ਾਨੀ ਆ ਗੁਰਮੁਖੋ। ਗੁਰੂ ਚਰਨਾਂ ਵਿੱਚ ਆ ਕੇ ਮਨ ਕਿਵੇਂ ਸ਼ਾਂਤ ਹੋ ਜਾਂਦਾ? ਕਿਉਂਕਿ ਉਸ ਬਾਪੂ ਨੇ ਇੰਨੀ ਕੁ ਕਲਾ ਵਰਤਾਈ ਹੈ ਸ਼ਬਦ ਦੀ ਵੀ ਸ਼ਬਦ ਦੇ ਨੇੜ ਨਹੀਂ ਆਉਂਦੇ, ਸ਼ਬਦੋਂ ਹੀ ਫਿਰ ਦੂਰੋਂ ਭਾਗੈ। ਸ਼ਬਦ ਸੁਣ ਕੇ ਤੇ ਦੂਰੋਂ ਭੱਜ ਜਾਂਦੇ ਆ। ਘਰ ਬੈਠ ਕੇ ਚੌਂਕੜਾ ਲਾ ਕੇ ਦੇਖ ਲਿਓ, ਇਹਨਾਂ ਪੰਜਾਂ ਚੋਂ ਕੋਈ ਨੇੜੇ ਨਹੀਂ ਆਉਂਦਾ। ਇਸ ਕਰਕੇ ਜੇ ਤੇ ਗੁਰਮੁਖ ਆਪਣਾ ਮਨ ਸ਼ੀਤਲਤਾਈ ਵਿੱਚ ਲਿਆਉਣਾ, ਜੇ ਤੇ ਚਾਹੁੰਦੇ ਆ ਵੀ ਸਾਨੂੰ ਅੰਦਰ ਦਾ ਸਕੂਨ, ਅੰਦਰ ਦਾ ਸੁੱਖ ਮਿਲੇ, ਫਿਰ ਤੇ ਗੁਰਮੁਖੋ ਇਸ ਪਾਸੇ ਤੁਰੋ। ਤੇ ਜੇ ਵਧੀਆ ਚੱਲੀ ਜਾਂਦਾ ਵੀ ਠੀਕ ਆ, ਖਾ ਲਿਆ ਪੀ ਲਿਆ, ਫਿਰ ਭਾਈ ਆਪਣਾ ਜੀਵਨ ਆਪਾਂ ਜਿੱਦਾਂ ਚਾਹੀਏ ਉਦਾਂ ਜਿਉਂ ਸਕਦੇ ਆ। ਅਗਲੇਰੇ ਬੰਦ ਅੰਦਰ, ਇਹ ਤੀਸਰਾ ਬੰਦ ਸੀ, ਚੌਥੇ ਬੰਦ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਕੇ ਫਿਰ ਸਮਝਾਉਂਦੇ ਆ,
ਅਵਰ ਜੋਨ ਤੇਰੀ ਬਨਿਹਾਰੀ,
ਉਸ ਦਿਨ ਵੀ ਜ਼ਿਕਰ ਕੀਤਾ ਸੀ, 83,09,999 ਜੂਨ ਪਿੱਛੇ ਬਚਦੀ ਹੈ ਮਨੁੱਖਾ ਜਨਮ ਤੋਂ। ਤੇ ਬਾਪੂ ਕਹਿੰਦਾ ਅਵਰ ਇਹ ਸਾਰੀਆਂ 83,09,999 ਜੂਨਾਂ ਜਿਹੜੀਆਂ ਪਿੱਛੇ ਬਚ ਗਈਆਂ, ਤੇਰੀ ਪਨਿਹਾਰੀ, ਇਹ ਤੇਰੀਆਂ ਸੇਵਕਾਂ ਨੇ, ਇਹ ਤੇਰੀਆਂ ਨੌਕਰਾਣੀਆਂ ਨੇ। ਦੇਖਿਆ ਬਾਂਦਰ ਇੰਨਾ ਚੰਚਲ, ਮਦਾਰੀ ਨੇ ਆਪਣੇ ਵਸ ਕੀਤਾ ਤੇ ਜਿਵੇਂ ਚਾਹੁੰਦਾ ਉਵੇਂ ਨੱਚੀ ਜਾਂਦਾ। ਸ਼ੇਰ ਜੰਗਲ ਦਾ ਰਾਜਾ ਅਖਵਾਉਣ ਵਾਲਾ ਮਨੁੱਖ ਨੇ ਐਸਾ ਆਪਣੀ ਗੁਲਾਮੀ ਵਿੱਚ ਲਿਆਂਦਾ, ਜਿੱਦਾਂ ਕਹਿ ਰਿਹਾ ਸਰਕਸ ਵਿੱਚ ਲੋਕ ਸ਼ੇਰ ਨੂੰ ਦੇਖ ਕੇ ਹੱਸੀ ਜਾਂਦੇ ਆ। ਏਡਾ ਵੱਡਾ ਹਾਥੀ ਐਸੇ ਤਸੀਹੇ ਦਿੱਤੇ, ਐਸਾ ਕੁੱਟ ਮਾਰ ਕੀਤੀ, ਇੰਨਾ ਬਲ ਵਾਲਾ ਵੀ ਸੀਸ ਝੁਕਾ ਕੇ ਖਲੋ ਗਿਆ। ਭਾਲੂ ਜਿਹਨੂੰ ਕਹਿੰਦੇ ਆ, ਇਹਦੀ ਪੰਜੇ ਚੋਂ ਕੋਈ ਬਚਦਾ ਹੀ ਨਹੀਂ। ਨੱਕ ਵਿੱਚ ਨੱਥ ਪਾਈ ਤੇ ਦਰ ਬਦਰ ਘੁਮਾਉਂਦਾ ਫਿਰਦਾ ਮਦਾਰੀ। ਗੁਰਮੁਖੋ, ਬਾਕੀ ਸਭ ਜੂਨਾਂ ਇਹ ਤੋਂ ਥੱਲੇ ਆ, ਬਾਪੂ ਆਪਣੀ ਰਸਨਾ ਤੋਂ ਦੱਸ ਰਹੇ ਆ। ਕੌਣ ਉੱਤਮ ਆ ਜੀ?
ਇਸ ਧਰਤੀ ਮਹਿ ਤੇਰੀ ਸਿਕਦਾਰੀ।
ਸਿਕਦਾਰੀ ਭਾਵ ਸਰਦਾਰੀ। ਮਨੁੱਖਾ ਜਨਮ ਦੀ ਇਸ ਧਰਤੀ ਤੇ ਸਰਦਾਰੀ ਆ, ਮਾਲਕੀਅਤ ਆ, ਤੇ ਇਸ ਮਲਕੀਅਤ ਦੇ ਨਾਲ ਇਸ ਮਨੁੱਖ ਨੇ ਕੁਦਰਤ ਦਾ ਹੀ ਉਜਾੜਾ ਕਰਕੇ ਰੱਖ ਦਿੱਤਾ। ਆ ਇਹਨੇ ਸਰਦਾਰੀ ਦਿੱਤੀ ਦਾ ਇਨਾਮ ਦਿੱਤਾ ਮਾਲਕ ਨੂੰ। ਨਾ ਪਾਣੀ ਸ਼ੁੱਧ ਰਹਿਣ ਦਿੱਤਾ, ਨਾ ਹਵਾ ਸ਼ੁੱਧ ਰਹਿਣ ਦਿੱਤੀ। ਤੇ ਗੁਰਮੁਖੋ ਬਈ ਰੱਬ ਹੱਥ ਧੋ ਕੇ ਮਗਰ ਪੈ ਗਿਆ। ਹਾਂ, ਇਹ ਚੰਗਾ ਸਾਡਾ ਕੰਮ ਆ, ਬਈ ਰੱਬ ਦੇ ਜੁੰਮੇ ਲਾ ਦੋ। ਬਾਪੂ ਨੇ ਕੱਲਾ ਪੜਨ ਨੂੰ ਨਹੀਂ ਸੀ ਕਿਹਾ, ਉਹ ਭਾਈ ਕੱਲਾ ਪੜ੍ਹ ਕੇ ਛੱਡ ਦਿਓ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਪਵਨ ਗੁਰੂ, ਜਿਵੇਂ ਸਤਿਗੁਰਾਂ ਨੂੰ ਆਉਂਦਿਆਂ ਵੇਖ ਨਾ ਸਤਿਕਾਰ ਦੇ ਨਾਲ ਗੱਡੀ ਮੋਟਰਸਾਈਕਲ ਰੋਕ ਲੈਂਦੇ ਆ। ਬੇਸ਼ੱਕ ਨੌਜਵਾਨਾਂ ਨੇ ਕੇਸ ਕਤਲ ਕਰਾਏ ਹੁੰਦੇ ਆ, ਪਰ ਸਤਿਗੁਰਾਂ ਦੇ ਸਰੂਪ ਨੂੰ ਦੇਖਦੇ ਆ ਆਪਣੀ ਟੀ-ਸ਼ਰਟ ਖਿੱਚ ਕੇ ਸਿਰ ਢੱਕਦੇ ਆ, ਸਤਿਕਾਰ ਨਾਲ ਖਲੋਂਦੇ ਆ। ਤੇ ਬਾਪੂ ਕਹਿੰਦਾ ਜਿੰਨਾ ਸਤਿਕਾਰ ਤੁਸੀਂ ਗੁਰੂ ਦਾ ਕਰਦੇ ਸੀ ਨਾ, ਇੰਨਾ ਸਤਿਕਾਰ ਕਿਤੇ ਤੁਸੀਂ ਪਵਨ ਦਾ ਕਰਦੇ, ਹਵਾ ਦਾ ਕਰਦੇ। ਕਿਉਂ? ਜੀਵਨਦਾਈ ਆ ਸਾਡੇ ਵਾਸਤੇ। ਖਾਣਾ ਕੁਛ ਦਿਨ ਨਾ ਮਿਲੇ ਜਿਉਂ ਲਾਂਗੇ, ਪਾਣੀ ਕੁਛ ਘੰਟੇ ਨਾ ਮਿਲੇ ਤੇ ਜੀਵਨ ਹੈ, ਹਵਾ ਇੱਕ ਛਿਨ ਨਾ ਮਿਲੇ ਤੇ ਮਨੁੱਖਾ ਜੀਵਨ, ਜੀਵ ਜੰਤੂ, ਸੂਖਮ ਕੀ ਅਸਥੂਲ ਕੀ, ਸਭ ਤੜਫਣ ਲੱਗ ਜਾਣਗੇ ਇੱਕ ਖਿੰਨ। ਤੇ ਬਾਪੂ ਕਹਿੰਦਾ ਸਤਿਕਾਰ ਕਰੀਂ ਉਹਦੇ। ਕਿੰਨਾ ਕੀਤਾ ਜੀ? Punjab ਵਸਦਾ ਗੁਰਾਂ ਦੇ ਨਾਂ ਤੇ ਪੜ੍ਹ ਲਿਆ, ਸੁਣ ਲਿਆ, ਪਰ ਹੈਰਾਨੀ ਦੀ ਗੱਲ ਏ, ਘਰੇ ਦਰਖਤ ਨਾ ਲੱਗ ਜੇ ਕਿਤੇ ਹੋਰ ਪੱਤੇ ਡਿੱਗ ਪਏ ਤੇ ਗੰਦ ਪੈ ਜੋਗ ਲੱਗੂ। ਇੰਨੇ ਕੀਮਤੀ ਪੱਥਰ ਲਾਏ, ਦਰਖਤ ਜੇ ਤੁਹਾਡੇ ਘਰੇ ਤੇ ਗੰਦ ਹੀ ਪਿਆ ਰਹਿੰਦਾ, ਘਰਾਂ ਚੋਂ ਦਰਖਤ ਹੀ ਪੱਟ ਤੇ ਅਸੀਂ। ਉਹ ਬਈ ਇਹ ਤੇ ਕੰਧਾਂ ਢਾਹ ਦਿੰਦਾ, ਇਹ ਤੇ ਨਿਉਆਂ 'ਚ ਵੜ ਜਾਂਦੇ ਆ। ਹੱਦ ਹੋ ਗਈ ਗੁਰਮੁਖੋ, ਕਿਹੜੇ ਪਾਸੇ ਨੂੰ ਤੁਰੇ ਅਸੀਂ? ਇਹ ਸੁੰਦਰ ਪੱਥਰ ਨੇ, ਇਹ ਸੁੰਦਰ ਸੁੰਦਰ ਮਹੱਲਾ ਨੇ ਸਾਨੂੰ ਗੁਰਮੁਖੋ ਜਿਉਣ ਵਾਸਤੇ ਆਕਸੀਜਨ ਨਹੀਂ ਦੇਣੀ ਹੈ। ਇਹ ਸਾਨੂੰ ਕੁਦਰਤ ਦੇ ਸਕਦੀ ਹੈ, ਜਿਹਦੇ ਤੋਂ ਅਸੀਂ ਦੂਰ ਭੱਜੀ ਜਾਂਦੇ ਹਾਂ। ਅੱਛਾ, ਹੋਰ ਮਨੁੱਖ ਦੀ ਤਰਾਸਦੀ ਦੇਖੋ, ਅਸਲਾਂ ਨੂੰ ਕੱਟੀ ਜਾਂਦਾ ਤੇ ਨਕਲੀ ਲਿਆ ਲਿਆ ਕੇ ਸਜਾਈ ਜਾਂਦਾ। ਨਕਲੀਆਂ ਤੋਂ ਕੀ ਮਿਲੂਗਾ? ਉਹ ਤੋਂ ਤਾਂ ਕੱਖ ਵੀ ਨਹੀਂ ਮਿਲਦਾ। ਉਹ ਤੇ ਪਲਾਸਟਿਕ ਆ, ਉਦੋਂ ਵੀ ਰਸਾਇਣ ਛੱਡੂਗੀ। ਗੁਰਮੁਖੋ ਧਿਆਨ ਮਾਰੋ, ਅਸੀਂ ਕਿਹੜੇ ਪਾਸੇ ਨੂੰ ਤੁਰੇ। ਸਾਡੇ ਬਾਪੂ ਨੇ ਕਿੰਨਾ ਨੇੜੇ ਕਰਕੇ ਦੱਸਿਆ ਸੀ, ਪਰ ਬਾਣੀ ਪੜ੍ਹਨੀ ਛੱਡ ਦਿੱਤੀ। ਬੜੇ ਗੁਰਮੁਖ ਜਨ ਐਸੇ ਹੋਣਗੇ ਜਿਨ੍ਹਾਂ ਨੇ ਗੁਰਮੁਖੋ ਪੜ੍ਹਿਆ ਸੁਣਿਆ ਬੜੀ ਵਾਰ ਹੋ, ਗੁਰੂ ਚਰਨਾਂ ਵਿੱਚ ਆ ਕੇ ਵੀ ਪੜ੍ਹਿਆ ਹੋਣਾ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਅਸੀਂ ਤੈਨੂੰ ਕੁਦਰਤ ਵਸਣ ਹੀ ਨਹੀਂ ਦੇਣਾ। ਬਾਬਾ ਨਾਨਕ ਕਹਿੰਦਾ ਕੁਦਰਤ ਵਿੱਚ ਵਸਦਾ, ਕੁਦਰਤ ਨੂੰ ਉਜਾੜਦਾ। ਆਪਾਂ ਵਸਣ ਹੀ ਨਹੀਂ ਦਿੰਦੇ ਉਹਨੂੰ। ਇਸ ਕਰਕੇ ਗੁਰਮੁਖੋ ਅਸੀਂ ਉਹ ਤੋਂ ਉਲਟ ਚੱਲੀ ਜਾ ਰਹੇ ਹਾਂ। ਇਦਾਂ ਫਿਰ ਖੁਸ਼ੀ ਨਹੀਂ ਮਿਲਣੀ ਹੈ। ਜੇ ਤੇ ਸਰਦਾਰ ਬਣਾਇਆ ਤੇ ਸਰਦਾਰਾਂ ਵਾਲੇ ਕਿਰਦਾਰ ਨਿਭਾਈਏ। ਮੁਖੀ ਦਾ ਫਰਜ਼ ਇਹ ਆ ਵੀ ਕੁਰਾਹੇ ਜਾਣ ਤੋਂ ਬਚਾ ਲਈਏ। ਕਿਹਨੂੰ ਨਹੀਂ ਪਤਾ ਵੀ ਅੱਜ ਮਨੁੱਖ ਜੀਵਨ ਕਿੱਧਰ ਨੂੰ ਤੁਰਿਆ ਜਾਂਦਾ। ਚੱਕ ਕੇ ਕਾਪੀ ਕਰ ਲਓ ਸਰਵੇ, ਸਭ ਚੰਗੇ ਚੰਗੀਆਂ ਗੱਲਾਂ ਦੱਸਣਗੇ, ਲਿਖੀ ਚੱਲਿਓ। ਕੋਈ ਸ਼ਾਮ ਸ਼ਾਮ ਤੱਕ ਬੈਠ ਕੇ ਖੰਗਾਲਿਓ ਵੀ ਕਿਸੇ ਨੇ ਕੋਈ ਮਾੜਾ ਵਿਚਾਰ ਦਿੱਤਾ, ਕਿਸੇ ਨੇ ਨਹੀਂ ਮਾੜਾ ਵਿਚਾਰ ਦੇਣਾ। ਤੇ ਸਮਾਜ ਦੀ ਰੂਪਰੇਖਾ ਦੇਖ ਲਿਓ, ਚੱਲਦਾ ਉਦੋਂ ਉਲਟਾ ਕੰਮ। ਗੱਲਾਂ ਸਾਡੇ ਕੋਲੇ ਬਹੁਤ ਸੋਹਣੀਆਂ ਨੇ। ਇਸੇ ਕਰਕੇ ਬਾਪੂ ਨਾਨਕ ਨੂੰ ਬਾਣੀ ਅੰਦਰ ਦਰਜ ਕਰਨਾ ਪਿਆ, ਗੱਲਾਂ ਨਾਲ ਨਹੀਂ।
ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ।
ਮਨਹੁ ਕੁਸੁਧਾ ਕਾਲੀਆਂ, ਬਾਹਰ ਚਿਟਵੀਆਂ।
ਗੱਲਾਂ ਦੇ ਨਾਲ ਅਸੀਂ ਬਹੁਤ ਚੰਗੇ ਆ, ਆਚਰਣ ਸਾਡਾ ਬਿਲਕੁਲ ਜ਼ੀਰੋ ਆ। ਬਾਹਰੋਂ ਅਸੀਂ ਬੜੇ ਚਿੱਟ ਕਪੜੀਏ ਆ, ਅੰਦਰ ਸਾਡਾ ਸ਼ਾਹ ਕਾਲਾ ਵਾ, ਬੇਈਮਾਨ ਆ ਸਾਡਾ ਮਨ। ਜੋ ਕਹਿ ਰਹੇ ਉਹ ਉਲਟ ਕਰਾਂਗੇ, ਉਹਦੇ ਨਾਲ ਨਹੀਂ ਤੁਰਦੇ ਅਸੀਂ। ਇਸ ਕਰਕੇ ਭਾਈ, ਜੇ ਤੇ ਜੀਵਨ ਲੋੜਦੇ ਹੋ, ਆਉਣ ਵਾਲੀ ਪੀੜ੍ਹੀ ਨੂੰ ਧਨ ਪਦਾਰਥ ਡਾਲਰ ਇਤਿਆਦਿਕ ਦੇ ਦਿਓ, ਧਨ ਭਾਗ, ਤੇ ਜਿਉਣ ਵਾਸਤੇ ਹਵਾ ਹੀ ਨਾ ਦਿੱਤੀ ਤੇ ਫਿਰ ਕਰਾਂਗੇ ਕੀ? ਹੁਣ ਸਮਾਂ, ਹੁਣ ਜਿਹੜੀਆਂ ਸੰਸਥਾਵਾਂ ਇਸ ਪਾਸੇ ਲੱਗੀਆਂ ਹੋਈਆਂ, ਸਾਥ ਦੇ ਦੀ ਉਹਨਾਂ ਦਾ ਘੱਟੋ ਘੱਟ। ਨਹੀਂ ਆਪਾਂ ਲਾ ਸਕਦੇ, ਜਿਹੜੇ ਜਿਨ੍ਹਾਂ ਨੇ ਲਾਏ ਆ ਉਹ ਘੱਟੋ ਘੱਟ ਉਹਨਾਂ ਦੀ ਰੱਖਿਆ ਹੀ ਕਰ ਲਈਏ। ਸਾਡੇ ਵਾਸਤੇ ਹੀ ਆ, ਸਾਡੇ ਇਰਦ ਗਿਰਦ ਹੀ ਲਾਏ ਆ ਉਹਨਾਂ ਨੇ। ਇਸ ਕਰਕੇ ਪਵਨ ਨੂੰ ਪਹਿਲਾਂ ਤੇ ਗੁਰੂ ਵਾਲਾ ਸਤਿਕਾਰ ਦਿਓ। ਪਰ ਕਮਾਲ ਦੀ ਗੱਲ, ਅਸੀਂ ਗੁਰੂ ਦੇ ਸਤਿਕਾਰ ਤੋਂ ਹੀ ਭੱਜੀ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਤਰਸ ਕਰਨ, ਇਹਨਾਂ ਪੰਕਤੀਆਂ ਨੂੰ ਹਿਰਦੇ 'ਚ ਵਸਾਈਏ। ਉਹ ਬਚਨ ਕਰ ਰਿਹਾ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ। ਤੈਨੂੰ ਐਡਾ ਵੱਡਾ ਮਾਣ ਦਿੱਤਾ ਤੇ ਇਸ ਮਾਣ ਦਾ ਥੋੜਾ ਬਹੁਤਾ ਤੇ ਗੁਰਮੁਖੋ ਆਪਾਂ ਲਿਹਾਜ਼ ਕਰੀਏ, ਥੋੜਾ ਬਹੁਤਾ ਤੇ ਇਸ ਮਾਣ ਸਨਮਾਨ ਨੂੰ ਬਚਾਈਏ। ਪਰ ਨਹੀਂ, ਆਪਾਂ ਇਸ ਪਾਸੇ ਤੁਰਨਾ ਹੀ ਨਹੀਂ ਹੈ। ਇਹ ਤੇ ਬਈ ਸਰਕਾਰਾਂ ਦੇ ਕੰਮ ਆ, ਇਹ ਤੇ ਵੀ ਕੋਈ ਸੰਸਥਾ ਕਰੂ, ਇਹ ਤੇ ਪੰਚਾਇਤ ਵਾਲੇ ਦੇਖਣਗੇ, ਆਪਾਂ ਨੂੰ ਕੀ, ਆਪਣਾ ਹਾਲ ਆ। ਉਹ ਨਹੀਂ ਭਾਈ, ਸਾਹ ਆਪਾਂ ਵੀ ਇਸੇ ਵਾਤਾਵਰਣ ਵਿੱਚ ਲੈ ਰਹੇ ਆ ਤੇ ਸਾਵਧਾਨ ਹੋਈਏ, ਘੱਟੋ ਘੱਟ ਆਪਣੀ ਖਾਤਰ ਹੀ ਕੁਛ ਕਰੀਏ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਖਾਤਰ ਕੁਛ ਕਰੀਏ।
ਸੋਨਾ ਰੂਪਾ ਤੁਝ ਪਹਿ ਦਾਮ।
ਐ ਜਿੰਦੇ, ਤੈਨੂੰ ਉਸ ਨਿਰੰਕਾਰ ਜੀਆਂ ਨੇ ਸੋਨਾ ਚਾਂਦੀ ਧਨ ਪਦਾਰਥ ਇਹਨਾਂ ਦੀ ਪਹਿਚਾਣ ਦਿੱਤੀ ਵੀ ਅਮੁੱਲੇ ਆ। ਤੇਰੇ ਕੋਲੇ ਉਸ ਨਿਰੰਕਾਰ ਪਾਤਸ਼ਾਹ waheguru ਜੀ ਨੇ ਇਹ ਧਨ ਪਦਾਰਥ ਤੈਨੂੰ ਸੋਝੀ ਇਹਨਾਂ ਬਾਬਤ। ਵਿਚਾਰੇ ਗਧੇ ਨੂੰ ਕੀ ਪਤਾ ਵੀ ਸੋਨਾ ਵੀ ਸਾਂਭਣਾ।
ਚੋਨੇ ਸੋਨਾ ਪਾਈਐ, ਚੁਣ ਚੁਣ ਖਾਵੈ ਘਾਸ।
ਗਧੇ ਨੂੰ ਵਿਚਾਰੇ ਨੂੰ ਘਾਹ ਵਿੱਚ ਸੋਨਾ ਪਾਇਆ ਤੇ ਉਹ ਚੁਣ ਚੁਣ ਕੇ ਘਾਹ ਖਾ ਗਿਆ, ਸੋਨਾ ਨਹੀਂ ਚੱਕਿਆ ਉਹਨੇ। ਕਿਉਂ? ਉਹਦੇ ਕੰਮ ਦਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਹੈ। ਐ ਜਿੰਦੇ, ਤੈਨੂੰ ਧਨ ਪਦਾਰਥਾਂ ਦਾ ਪਤਾ, ਤੈਨੂੰ ਹੀਰੇ ਮੋਤੀ ਜਵਾਹਰਾਤਾਂ ਦਾ ਪਤਾ, ਤੁਝ ਪਹਿ ਦਾਮ, ਇਹ ਸਾਰੇ ਧਨ ਪਦਾਰਥ ਉਹਨੇ ਤੈਨੂੰ ਬਖਸ਼ੇ ਆ, ਤੇਰੀ ਸੁੱਖ ਸਹੂਲਤ ਵਾਸਤੇ ਆ।
ਸੀਲ ਬਿਗਾਰਿਓ ਤੇਰਾ ਕਾਮ।
ਕਾਮ ਦਾ ਅਰਥ ਇੱਥੇ ਕੰਮ ਨਹੀਂ, ਕਾਮ ਦਾ ਅਰਥ ਇੱਥੇ ਕਾਮ ਵਾਸ਼ਨਾ। ਤੇਰੇ ਸੋਹਣੇ ਸੁਭਾਅ ਨੂੰ, ਤੂੰ ਸਭ ਤੋਂ ਉੱਚੀ ਜਾਤੀ ਵਿੱਚ ਸੀ, ਮਨੁੱਖਾ ਜਨਮ ਸੀ ਤੇਰੇ ਕੋਲ। ਬਾਕੀ ਜੂਨਾਂ ਤੇ ਇਸ ਕਾਮ ਵਾਸ਼ਨਾ ਵਿੱਚ ਫਸ ਕੇ ਆਪਣਾ ਜੀਵਨ ਗਰਕ ਕਰਦੀਆਂ, ਠੀਕ ਮੰਨਿਆ। ਪਰ ਕਮਾਲ ਦੀ ਗੱਲ ਇਹ ਗੁਰਮੁਖੋ, ਜਿਸ ਨੂੰ ਸੋਝੀ ਸੀ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣਨ, ਤੇ ਉਹ ਆਪਣੇ ਘਰਾਂ ਵਿੱਚ ਐਸੇ ਐਸੇ ਅਸ਼ਲੀਲ ਗਾਣੇ ਚਲਾਉਣ ਲੱਗਾ ਵੀ ਇਹਨੂੰ ਹੁਣ ਸਮਝ ਹੀ ਨਹੀਂ ਹੈ। ਕਿਦੂਗਾ ਮੈਂ ਕੁਝ ਨਹੀਂ ਕਹਿ ਸਕਦਾ, ਆਪੇ ਹੀ ਸਮਝੀ ਚੱਲਿਓ ਹੁਣ ਤੁਸੀਂ ਕੀ ਹਾਲ ਹੋ ਗਿਆ ਸਾਡਾ। ਤੇ ਗੁਰਮੁਖੋ, ਨਿਰੰਕਾਰ ਪਾਤਸ਼ਾਹ waheguru ਜੀ ਸਾਨੂੰ ਬਾਣੀ ਅੰਦਰ ਬਕਾਇਦਾ ਇਹ ਦਰਜ ਕਰਦੇ ਆ ਤੇ ਸਾਡੇ ਵਾਸਤੇ ਆ। ਉਹ ਕਹਿੰਦੇ ਭਾਈ ਕਾਮ ਵਿਆਪੇ ਕੁਸੁੱਧ ਨਰ, ਜਿਹੜੇ ਬੰਦੇ ਦੇ ਅੰਦਰ ਨਾ ਕਾਲਖ ਭਰੀ ਹੁੰਦੀ ਆ, ਕਾਮ ਵਾਸ਼ਨਾ ਨੂੰ ਦੱਬ ਲੈਂਦੀ ਆਣ ਕੇ। ਇਸ ਕਰਕੇ ਇਹ ਸਾਡੇ ਚੰਗੇ ਸੁਭਾਅ ਨੂੰ, ਸੋਹਣੇ ਸੁਭਾਅ ਨੂੰ, ਨਿਰੰਕਾਰ ਜੀਆਂ ਦੇ ਚਰਨਾਂ ਵਿੱਚ ਜੁੜਨ ਵਾਲੇ ਸੁਭਾਅ ਨੂੰ ਕਾਮ ਨੇ ਆਣ ਕੇ ਵਿਗਾੜ ਦਿੱਤਾ ਤੇ ਹੁਣ ਉਹਦਾ ਰਸਤਾ ਛੱਡ ਕਾਮੀ ਪੁਰਖ ਹੋ ਕੇ ਤੁਰਿਆ ਫਿਰਦਾ। ਇਹ ਚੌਥਾ ਬੰਦ ਸੀ ਜਿਨ੍ਹਾਂ ਦੋਨਾਂ ਬੰਦਾਂ ਦੀ ਵਿਚਾਰ ਕਰਦਿਆਂ ਕਦੀ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਅੱਗੇ ਜਿੱਦਾਂ ਮੇਰੇ ਮਾਲਕ ਜੀਆਂ ਨੇ ਸਮਾਂ ਔਰ ਸਵਾਸ ਬਖਸ਼ੇ, ਆਪ ਜੀ ਦੇ ਚਰਨਾਂ ਚ ਅਗਲੇਰੀਆਂ ਬੇਨਤੀਆਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਓ। ਆਓ ਸਮਾਂ ਹੋਇਆ ਆਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ। ਸਤਿਗੁਰੂ ਜੀ ਦੇ ਚਰਨਾਂ ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਓ। ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ।